ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਆਸ ਕਰਦੇ ਹਾਂ ਠੀਕ ਹੋਵੋਗੇ ਤੁਸੀਂ ਸਾਰੇ, ਚੜ੍ਹਦੀ ਕਲਾ ਚ ਹੋਵੋਗੇ ਜੀ। ਆ ਜਾਓ ਜੀ, ਅੱਜ ਦੀ ਸੈਰ
ਸੈਰ, ਸ਼ਹਿਰ ਚੱਲੀਏ ਸੈਰ ਕਰਨ।
ਮਾਫ ਕਰਨਾ ਜੀ, ਅੱਜ ਦੀ ਸੈਰ ਸ਼ੁਰੂ ਕਰਦੇ ਹਾਂ। ਚਲੋ ਜੀ, ਸ਼ਾਮ ਦਾ ਸਮਾਂ ਹੈ, ਵਧੀਆ ਠੰਡੀ ਠੰਡੀ ਹਵਾ ਚੱਲ ਰਹੀ ਆ, ਮੌਸਮ ਵਧੀਆ ਅੱਜ।
ਹਜੇ ਸ਼ਾਮ ਥੋੜੋ, ਦੁਪਹਿਰ ਹੀ ਆ।
ਸ਼ਾਮ ਹੋ ਗਈ ਜੀ, 4:30 ਹੋ ਗਏ।
ਕਿੰਨੇ ਵਜੇ ਆ?
ਹਾਂਜੀ ਹਾਂਜੀ,
4:30 ਹੋ ਗਏ। ਉਹ ਬੱਲੇ। ਚਲੋ,
ਬਹਿ ਜਾਓ ਪੁੱਤ, ਬੈਲਟ ਲਾ ਲਓ ਅਕਾਲ ਪੁੱਤ, ਧਿਆਨ ਰੱਖੋ ਛੱਤ ਨੂੰ,
ਓਕੇ ਓਕੇ ਮੰਮਾ ਜੀ।
ਬੈਲਟ ਲਾ ਲਓ। ਮੂੰਹ ਲਾ ਕੇ ਨਾ ਚੱਲੀਏ ਚੱਲ।
ਅੱਜ ਸਵੇਰੇ ਗੱਲ ਹੁੰਦੀ ਸੀ ਏਕਮ ਨਾਲ, ਦਰਖਤਾਂ ਦੇ ਨਾਂ ਨਹੀਂ ਪਤਾ। ਦਰਖਤਾਂ ਦੇ ਨਾਂ ਪਤਾ ਤੈਨੂੰ, ਕਿਹੜਾ ਦਰਖਤ ਕਿਹੜਾ ਹੈ?
ਨਹੀਂ ਜੀ ਨਹੀਂ।
ਇੰਡੀਆ ਪਤਾ ਹੁੰਦਾ ਸੀ ਤੈਨੂੰ
ਹਾਂ, ਪਤਾ ਹੁੰਦਾ ਸੀ।
ਕਿਹੜਾ? ਬਰੋਟਾ, ਪਿੱਪਲ, ਨਿੰਮ।
ਆਮ ਦਾ ਬੋਹੜ, ਟਾਹਲੀ ਏਦਾਂ ਹੁੰਦੇ ਸੀਗੇ, ਨਿੰਮ ਦਾ ਦਰਖਤ।
ਮੈਂ ਨਾਨੇ ਦੇ ਘਰ 'ਚ ਵਿਚਾਲੇ ਹੋਰ ਵੀ ਦਰਖਤ ਸੀ, ਪਰ ਵਿਚਾਲੇ ਨਿੰਮ ਹੁੰਦੀ ਸੀ, ਉਹਦੀ ਛਾਂ ਹੁੰਦੀ ਸੀ, ਵਧੀਆ ਸੀ।
ਹਾਂਜੀ। ਅੱਛਾ। ਹਾਂ।
ਬਾਹਲਾ ਤਾਂ ਨਾਨੇ ਦੇ ਰਹੇ ਆ।
ਅੱਛਾ।
ਹਾਂ, ਜਦੋਂ ਜਾਈਦਾ ਸੀਗਾ।
ਹਾਂਜੀ।
ਪਹਿਲਾਂ ਪਹਿਲਾਂ ਤਾਂ ਨਲਕਾ ਹੀ ਹੁੰਦਾ ਸੀਗਾ ਬਾਹਰ। ਪਹਿਲੀ ਵਾਰ 92 ਚ ਗਿਆ ਸੀ ਮੈਂ ਇੰਡੀਆ।
ਅੱਛਾ, ਪਹਿਲੀ ਵਾਰ।
ਹਾਂ, ਦਰਬਾਰ ਸਾਹਿਬ ਗਏ ਸੀ। ਹਾਂ, 92 ਚ,
ਹਾਂ, ਫਿਰ ਤਾਂ ਬਹੁਤ ਵਧੀਆ। ਕਿੰਨੇ ਸਾਲ ਦੇ ਸੀਗੇ?
10 ਸਾਲਾਂ ਦਾ।
10 ਸਾਲ ਦੇ।
ਹਾਂ, ਉਦੋਂ ਮਤਲਬ ਖਾੜਕੂ ਲਹਿਰ ਚੱਲਦੀ ਸੀ ਪੂਰੀ ਟੌਪ ਤੇ।
ਹਾਂਜੀ।
ਤੇ ਜਦੋਂ ਅਸੀਂ ਦਰਬਾਰ ਸਾਹਿਬ ਗਏ ਸੀਗੇ ਉਦਣ ਭਾਈ ਬੁੱਧ ਸਿੰਘ ਵਾਲੇ ਦਾ, ਮਤਲਬ ਗੁਰਜੰਟ ਸਿੰਘ ਬੁੱਧ ਸਿੰਘ ਵਾਲੇ, ਉਹਨਾਂ ਦਾ ਮਤਲਬ ਸੀਗਾ ਭੋਗ,
ਹਾਂ, ਹਾਂਜੀ।
ਤੇ ਗਏ ਸੀਗੇ। ਉਹ ਤਾਂ ਆਏ ਫੌਜ ਲੱਗੀ ਹੋਈ ਦਰਬਾਰ ਸਾਹਿਬ ਦੇ ਬਾਹਰ। ਤੇ ਉਹ ਕ੍ਰੇਨ ਦੇਖੋ ਤਾਂ, ਉਹ ਸੀ ਸਾਹਮਣੇ, ਉਹ ਸੀ ਲੰਬੀ ਸਾਰੀ, ਦੇਖ ਕਿੱਡੀ ਲੰਬੀ। ਉਹ ਵਿੱਚ ਨਾ ਡਿੱਗੀਂ ਪੁੱਤ। ਉਹ ਸੀ, ਉਹ ਸੀ, ਉਹ ਸੀ। ਇੱਧਰ ਨੂੰ ਕਰ, ਐ ਮੈਨੂੰ ਕਰ।
ਮਰੀ ਹੋਈ।
ਉਹ
ਪਿੱਛੇ ਰਹੋ ਪੁੱਤ, ਪਿੱਛੇ ਰਹੋ।
ਮਰੀ ਹੋਈ।
ਨਹੀਂ ਖੜੀ ਆ, ਹੈਲਦੀ ਆ। ਉਹ ਸੀ ਕਿੱਡੀ ਲੰਬੀ ਧੌਣ ਆ ਦੇਖ, ਉਹਨੂੰ ਕ੍ਰੇਨ ਕਹਿੰਦੇ ਆ।
ਨਹੀਂ।
ਹਾਂ, ਉਹ ਸੀ, ਉਹ ਸੀ ਰੈਸਪੀ
ਹਾਂਜੀ।
ਹਾਂ।
ਕਿੱਡੀ ਲੰਬੀ ਹੈ ਨਾ।
ਹਾਂ, ਡਾਕੀ ਲੱਗਦੀ ਮੈਨੂੰ ਤਾਂ।
ਕ੍ਰੇਨ ਆ ਉਹਨੂੰ ਕਹਿੰਦੇ।
ਤੁਰਦੀ ਕਿੱਦਾਂ?
ਹਾਂ, ਗੀਸ ਤਾਂ ਨਹੀਂ, ਕ੍ਰੇਨ ਆ।
ਮੈਂ ਪਿੱਛੇ ਸਮਝ ਗਈ, ਉਹ ਪੱਥਰ ਜਿਹੇ ਵੀ ਉੱਥੇ ਉਰੇ ਹੀ ਸੀਗੀ।
ਧੌਣ ਕ੍ਰੇਨ ਵਰਗੀ ਨਾ ਲੰਬੀ, ਤਾਂ ਕ੍ਰੇਨ ਕਹਿੰਦੇ ਆ।
ਹਾਂਜੀ।
ਦੇਖ ਲਿਆ ਪਤਾ ਕਿੱਡੀ ਲੰਬੀ ਆ। ਆਪਣੇ ਉੱਥੇ ਪੌਂਡ ਕੋਲੇ ਉੱਡਦੀ ਸੀ ਨਾ ਇੱਕ ਵਾਰ।
ਬਗਲਾ ਜਿਹਾ ਆ।
ਹਾਂ, ਬਗਲਾ ਨਹੀਂ, ਬਗਲੇ ਤੋਂ ਅੱਗੇ ਤਾਂ ਇਹ ਵੱਡਾ ਹੈ। ਬਗਲਾ ਤਾਂ ਉਹਦੀ ਧੌਣ ਜਿੱਡਾ ਵੀ ਨਹੀਂ ਹੋਣਾ।
ਚੱਲ ਚੱਲੀਏ ਚੱਲ।
ਚੱਲ ਪੁੱਤ, ਪਾਣੀ ਕਿੱਦਾਂ ਖੜਾ ਹੋਇਆ।
ਉੱਥੇ ਬਗਲਾ।
ਆਹ ਸੀ ਇੱਧਰ ਡੱਕ।
ਆਈਆਂ, ਵੈਰੀ ਗੁੱਡ। ਖੇਡ ਲਿਓ ਉੱਥੇ, ਖੇਡ ਲਿਓ।
ਹਾਂ, ਮੁਸ਼ਕਲ ਨਾਲ ਬੀੜੀ ਜਿਹੜੀ ਪੀ ਜਾਂਦੇ ਉੱਥੇ ਪਤਾ ਨੀ।
ਥੋੜਾ ਚਿਰ ਕਾਕੇ ਨੂੰ।
ਅਸੀਂ ਬੱਤਖ ਬੈਠੀ।
ਹਾਂ, ਬੱਤਖ ਬੈਠੀ ਸੀ।
ਕੀ ਆ?
ਹਾਂਜੀ। ਆ ਜਾ ਅਕਾਲ। ਬਲੂ ਵਾਲਾ।
ਇਹ?
ਹਾਂਜੀ।
ਅੱਛਾ।
ਬਣਾਤਾ।
ਵੈਰੀ ਗੁੱਡ ਅਕਾਲ ਪੁੱਤ। ਦੁਬਾਰਾ ਖੇਡੀ।
ਤਾਂ ਬਿਜਲੀ ਆਉਣ ਵਾਲੀ ਆ ਹਨਾ।
Then you can be just kind of normal until that vet's done. Yeah, because this guy seriously, you know me.
Video ਚੱਲਦੀ ਆ ਉਸੀ।
ਹਾਂਜੀ।
ਵੀਡੀਓ ਚੱਲਦੀ ਆ।
ਹਾਂਜੀ ਪੁੱਤ।
ਦੂਜੇ ਫੋਨ 'ਚ ਵੀ ਤੇਰੇ ਬੰਦ ਕਰ ਦੇ, ਦੋਨੇ ਪਾਸੇ ਚਲਾਈ ਜਾਂਦੇ।
ਨਹੀਂ, ਦੂਜੇ 'ਚ ਤਾਂ ਬੰਦ ਆ।
ਉਹ ਵੀਡੀਓ ਤਾਂ ਚੱਲਦੀ ਆ।
ਲੈ ਫੜ, ਡੈਡੀ ਨੂੰ ਦੇ ਦੇ, ਡੈਡੀ ਨੂੰ ਦੇ ਦੇ।
ਉਹ ਹੱਥ ਨਾਲ ਹਿੱਲ ਜਾਂਦਾ ਮੈਨੂੰ ਲੱਗਦਾ।
ਅਲੇ ਤੇ
ਚਲੋ ਜੀ, ਹੋ ਗਈ ਆਪਣੀ ਸੈਰ ਅੱਜ ਦੀ। ਮਿਲਦੇ ਆ ਕੱਲ ਨੂੰ। ਉਦੋਂ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੱਦਲਾਂ ਚ ਆਇਆ ਆਇਆ ਆਇਆ, ਬੱਦਲਾਂ ਵਿੱਚ ਆਇਆ ਆਇਆ ਆਇਆ।
ਰੋਡ ਵੱਲ ਨਾ ਜਾ ਪੁੱਤ, ਰੋਡ ਵੱਲ ਨਾ ਜਾ।